ਜਿੰਨਾਂ ਦੇ ਵੀ ਨ:ਸੂੜੇ ਸੁੱ:ਜ ਜਾਂਦੇ ਨੇ ਜਾਂ ਉਮਰ ਤੋਂ ਪਹਿਲਾਂ ਤੁਹਾਡੇ ਦੰਦ ਹੱਲਣ ਲੱਗ ਗਏ, ਮੂੰਹ ਦੇ ਵਿੱਚੋਂ ਬਦਬੂ ਮਾਰਦੀ ਹੈ, ਕਿਸੇ ਦੇ ਲਵੇ ਨਹੀਂ ਖੜਿਆ ਜਾਂਦਾ, ਤਾਂ ਤੁਸੀਂ ਆਹ ਚੀਜ਼ ਤਿਆਰ ਕਰ ਲਓ। ਜਿਹੜੇ ਤੁਹਾਡੇ ਦੰਦ ਨੇ ਜੀ ਲੋਹੇ ਵਰਗੇ ਮਜ਼ਬੂਤ ਤੇ ਚਿੱਟੇ ਮੋਤੀਆਂ ਵਰਗੇ ਹੋ ਜਾਣਗੇ। ਤੁਸੀਂ ਕਰਨਾ ਕੀ ਹੈ ਜੀ, 100 ਗ੍ਰਾਮ ਫਟਕੜੀ ਲੈਣੀ ਹੈ, ਇਹਨੂੰ ਤਵੇ ਦੇ ਉੱਤੇ ਪਾ ਲਿਓ, ਇਹਨੂੰ ਚੰਗੇ ਤਰੀਕੇ ਦੇ ਨਾਲ ਗਰਮ ਕਰ ਲਿਓ, ਜਿਹੜੇ ਇਹਦਾ ਪਾਣੀ ਹੋਊਗਾ ਸਾਰਾ ਮਚਾ ਲਿਓ ਜੀ। ਉਦੋਂ ਬਾਅਦ ਇਹਦੀ ਇੱਕ ਖਿੱਲ ਬਣ ਕੇ ਤਿਆਰ ਹੋ ਜੂਗੀ। ਇਹਨੂੰ ਤੁਸੀਂ ਕਿਸੇ ਕੁੰਡੇ ਦੇ ਵਿੱਚ ਪਾ ਲਿਓ। ਉਦੋਂ ਬਾਅਦ ਇਹਨੂੰ ਤੁਸੀਂ ਦਰਦੜਾ ਜਿਹਾ ਰਗੜ ਲਿਓ। ਉਦੋਂ ਬਾਅਦ ਜੀ ਤੁਸੀਂ ਇਹਦੇ ਵਿੱਚ 10-15 ਦਾ ਪਾਣੇ ਨੇ ਇਹਦੇ ਵਿੱਚ ਤੁਸੀਂ ਲੌਂਗ ਜੀ, ਤੇ ਇੱਕ ਚਮਚਾ ਪਾਣਾ ਅਜਵਾਇਣ ਦਾ, ਤੇ ਇੱਕ ਚਮਚਾ ਤੁਸੀਂ ਪਾਣਾ ਜੀ ਮਿੱਠੇ ਸੋਡੇ ਦਾ। ਇਹਨੂੰ ਤੁਸੀਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਦੇ ਨਾਲ ਰਗੜ ਲਿਓ। ਰਗੜ ਕੇ ਤੁਸੀਂ ਇਹਦਾ ਇੱਕ ਬਰੀਕ ਪਾਊਡਰ ਤਿਆਰ ਕਰ ਲਿਓ ਜੀ। ਇਹਨੂੰ ਪਾਊਡਰ ਨੂੰ ਤੁਸੀਂ ਸਟੋਰ ਕਰਕੇ ਰੱਖ ਲਓ ਜੀ। ਇਹ ਤੁਸੀਂ ਵਰਤਣਾ ਕਿਵੇਂ? ਇਹਦੀਆਂ ਤੁਸੀਂ ਜੀ ਦੋ ਚਾਰ ਚੁੰਡੀਆਂ ਬੁਰਸ਼ ਦੇ ਉੱਤੇ ਲਾ ਕੇ ਹੱਥ ਤੜਕੀ ਤੁਸੀਂ ਦੰਦਾਂ ਦੇ ਉੱਤੇ ਮਸਲਣਾ ਜਾਂ ਉਂਗਲ ਦੇ ਨਾਲ ਵੀ ਲਾ ਸਕਦੇ ਹੋ। ਤੁਸੀਂ ਦੇਖੋਗੇ ਜਿਹੜੇ ਤੁਹਾਡੇ ਨ:ਸੂੜੇ ਸੁੱਜਦੇ ਨੇ ਜਾਂ ਤੁਹਾਡੇ ਦੰਦ ਹਲਦੇ ਨੇ ਜਾਂ ਪੀਲਾ ਪਾਣਾ ਜਾਂ ਕਰੇੜਾ ਜੰਮਿਆ ਹੋਇਆ, ਤੁਹਾਡੇ ਦੰਦ ਜੀ ਚਿੱਟੇ ਮੋਤੀਆਂ ਵਰਗੇ ਹੋ ਜਾਣਗੇ। ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹ ਸਾਰਿਆਂ ਦੇ ਕੰਮ ਆ ਜੇ ਜੀ।